ਅੱਜ ਪਿੰਡ ਫਿੱਡੇ ਖੁਰਦ ਦੇ ਸਰਪੰਚ ਅਕੇਸ਼ ਕਵਲਜੀਤ ਸਿੰਘ ਬ੍ਰਾਰ ਅਤੇ ਸਮੂਹ ਪੰਚਾਇਤ ਵੱਲੋਂ ਨਸ਼ਾ ਛੱਡੋ ਅਭਿਆਨ ਤਹਿਤ ਇੱਕ ਵਿਸ਼ੇਸ਼ ਜਾਗਰੂਕਤਾ smagam ਕਰਵਾਇਆ ਗਿਆ, ਜਿਸ ਦੀ ਪੇਸ਼ਕਸ਼ ਮਸਤਾਨੇ ਥੀਏਟਰ ਗਰੁੱਪ ਰਾਮਪੁਰਾ ਫੂਲ ਵੱਲੋਂ ਕੀਤੀ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ Kultar Singh Brar, ਪੂਰਵ ਚੇਅਰਮੈਨ ਜ਼ਿਲ੍ਹਾ ਪਰਿਸ਼ਦ Faridkot, Anupartap Singh Brar, senior vice president Youth Akali Dal, Jatinder Chopra, DSP Kotkapura, Guranditaa Singh, SHO Sadar Kotkapura, Anjana Kaushal, DEO Faridkot, Navneet Bedi, Patwari Phide Khurd, Balwinder Singh Brar, Raja Gill, Manjeet Bath, Shevinder Singh Brar, Baltej Singh Kaler, Gurdheer Singh Gill, Karanveer Singh Brar ਸਮੇਤ ਸਮੂਹ ਨਗਰ ਨਿਵਾਸੀਆਂ ਨੇ ਭਰਪੂਰ ਸ਼ਮੂਲੀਅਤ ਕੀਤੀ।
ਸਤਿ ਸ਼੍ਰੀ ਅਕਾਲ। ਅੱਜ ਜੋ ਪ੍ਰੋਗਰਾਮ ਸਾਡੇ ਪਿੰਡ ਫਿੱਡੇ ਖੁਰਦ ਦੀ ਪੰਚਾਇਤ ਨੇ ਉਪਰਾਲਾ ਕੀਤਾ, ਉਹ ਬਹੁਤ ਵਧੀਆ ਪ੍ਰੋਗਰਾਮ ਸੀਗਾ। ਲੋਕ ਬਹੁਤ ਆਏ। ਸਿਹਤ ਆਸ ਕਰਦੇ ਹਾਂ ਕਿ ਸਾਰੇ ਸੇਧ ਲੈਣਗੇ ਤੇ ਅੱਗੇ ਦੱਸਣਗੇ ਵੀ। ਸਾਡਾ ਮਕਸਦ ਇਹ ਆ ਸਾਡੇ ਪਿੰਡ ਦਾ ਤੇ ਸਾਡੇ ਪਿੰਡ ਦੀ ਪੰਚਾਇਤ ਦਾ ਕਿ ਸਾਡਾ ਪਿੰਡ ਨਸ਼ਾ ਰਹਿਤ ਹੋਵੇ, ਜਿਵੇਂ ਕਿ ਗਿਣਵੇਂ ਚੁਣਵੇਂ ਪਿੰਡਾਂ ਦੇ ਵਿੱਚ ਨਾਮ ਬੋਲੇ ਸਾਡੇ ਪਿੰਡ ਦਾ। ਇਹੀ ਕੋਸ਼ਿਸ਼ ਆ। ਬਾਕੀ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਪੰਚਾਇਤ ਦਾ। ਜੇ ਕੋਈ ਨਸ਼ਾ ਕਰਦਾ, ਉਹ ਨਹੀਂ ਛੱਡ ਸਕਦਾ, ਇਲਾਜ ਨਹੀਂ ਕਰਾ ਸਕਦਾ, ਤਾਂ ਉਹ ਪੰਚਾਇਤ ਨੂੰ ਦੱਸੇ, ਪੰਚਾਇਤ ਉਹਨਾਂ ਦਾ ਸਾਥ ਦੇਊਗੀ। ਸਾਡੇ ਪਿੰਡ ਦੀ ਪੰਚਾਇਤ ਬਹੁਤ ਵਧੀਆ, ਬਹੁਤ ਵਧੀਆ ਮੈਂਬਰ ਆ, ਸਰਪੰਚ ਸਾਹਿਬ ਬਹੁਤ ਵਧੀਆ ਨੇ।
ਸਾਰੇ ਯੰਗ ਆ ਨਾ?
ਤੇ ਹਾਂਜੀ, ਸਾਰਾ ਪਿੰਡ ਬਹੁਤ ਵਧੀਆ, ਕੋਈ ਇੱਥੇ ਪਾਰਟੀਬਾਜ਼ੀ ਨਹੀਂ, ਕੁਛ ਨਹੀਂ ਗੀ। ਸਾਡਾ ਇੱਕ ਦੂਜੇ ਨਾਲ ਬਹੁਤ ਵਧੀਆ ਆਉਣ ਜਾਣਾ, ਬੋਲਚਾਲ ਬਹੁਤ ਵਧੀਆ। ਤੇ ਬਸ ਇਹੀ ਹੈ ਜੀ ਵੀ ਸਾਰਾ ਪਿੰਡ ਇੱਕ ਦੂਜੇ ਦਾ ਸਾਥ ਦੇਵੇ। waheguru ਜੀ ਕਾ ਖਾਲਸਾ।
ਖਾਲਸਾ waheguru ਫਤਿਹ। ਕੀ ਕਹਿਣਾ ਅੱਜ ਦੇ ਜਿਹੜਾ ਆਪਾਂ ਪ੍ਰੋਗਰਾਮ ਕਰਵਾਇਆ ਜੀ?
ਇਹ ਜੀ ਸਾਡਾ ਵਧੀਆ ਪ੍ਰੋਗਰਾਮ ਸੀ। ਅੱਜ ਮਸਤਾਨੇ ਟੀਮ ਵੱਲੋਂ ਜੀ ਨਸ਼ੇ ਵਿਰੋਧ ਕੀਤਾ ਗਿਆ ਜੀ। ਸਾਡੇ ਪਿੰਡ ਦੇ ਵਿੱਚ ਗ੍ਰਾਮ ਪੰਚਾਇਤ ਨੇ ਬਹੁਤ ਵਧੀਆ ਸਹਿਯੋਗ ਦਿੱਤੇ ਸਾਰੇ ਪਿੰਡ ਦੇ। ਵਧੀਆ ਨਸ਼ੇ ਤੋਂ ਦੂਰ ਆ ਜੀ। ਸਾਡੇ ਪਿੰਡ 'ਚ ਅੱਜ ਕੋਈ ਨਸ਼ਾ ਵੀ ਹੈ ਨਹੀਂ ਕੋਈ ਨਹੀਂ। ਤੇ ਇਹ ਜਵਾਕਾਂ ਨੂੰ ਬੇਨਤੀ ਕਰਦੇ ਆ ਵੀ ਆਪ ਵੀ ਸ਼ਰਾਬ ਸ਼ਰੂਬ ਵੀ ਆਪਦਾ ਜਿਹੜੀ ਨਾ ਪੀਣ ਦਿਓ ਬੱਚਿਆਂ ਨੂੰ, ਪੰਚਾਇਤ ਦਾ ਸਾਥ ਦਿਓ ਸਾਰਾ।
ਪੰਚਾਇਤ ਦਾ ਸਾਥ ਦੇਣ।
ਦਿਲੋਂ ਧੰਨਵਾਦ ਸਾਡੇ ਕਰਮਜੀਤ ਸਿੰਘ ਬਰਾੜ ਸਰਪੰਚ ਸਾਹਿਬ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਪਿੰਡ ਫਿੱਡੇ ਖੁਰਦ ਦਾ ਜੀ।
ਓਕੇ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਇੱਕ ਸਰਪੰਚ ਹੋਣ ਦੇ ਨਾਤੇ ਮੈਂ ਇਹ ਚੀਜ਼ ਕਰਨੀ ਚਾਹੁੰਦਾ ਵੀ ਮੇਰਾ ਪਿੰਡ ਨਸ਼ਾ ਮੁਕਤ ਹੋਵੇ, ਨਵੇਂ ਬੱਚਿਆਂ ਨੂੰ ਇਹ ਚੀਜ਼ ਤੋਂ ਸਿੱਖਣ ਨੂੰ ਮਿਲੇ, ਮਸਤਾਨੇ ਗਰੁੱਪ ਤੋਂ ਸਿੱਖਣ ਨੂੰ ਮਿਲੇ ਵੀ ਅਸੀਂ ਜਦੋਂ ਕਿਸੇ ਚੀਜ਼ ਬਾਰੇ ਸੋਚਣ ਤਾਂ ਉਹਨਾਂ ਨੂੰ ਇਹ ਚੀਜ਼ ਯਾਦ ਆਵੇ, ਉਹਨਾਂ ਨੂੰ ਆਪਦਾ ਪਰਿਵਾਰ, ਆਪਦਾ ਭਵਿੱਖ ਯਾਦ ਆਵੇ। ਹਰ ਇੱਕ ਨੂੰ ਜੋ ਨਸ਼ਾ ਕਰਦਾ ਹੈ ਜਾਂ ਕਈ ਵਾਰੀ ਕਿਸੇ ਦੇ ਮਨ 'ਚ ਹੁੰਦਾ ਖਿਆਲ ਵੀ ਆਪਾਂ ਵੇਖੀਏ ਤਾਂ ਸਹੀ ਵੀ ਇਸ ਚੀਜ਼ ਦਾ ਅੰਤ ਬਹੁਤ ਮਾੜਾ ਹੈ, ਘਰ ਦੀਆਂ ਬਰਬਾਦੀਆਂ ਨੇ। ਤੇ ਸਾਰੀਆਂ ਮੈਂ ਤਾਂ ਇਹ ਕਹੂੰਗਾ ਵੀ ਸਾਰੀਆਂ ਪੰਚਾਇਤਾਂ ਨੂੰ ਇਹ ਚੀਜ਼ ਕਰਵਾਉਣੀ ਚਾਹੀਦੀ ਹੈ। ਦੇਖੋ, ਇਹ ਵੀਰ ਉਹਨਾਂ ਦਾ ਬਹੁਤ ਸੋਹਣਾ ਉਪਰਾਲਾ ਢਿੱਲੋਂ ਸਾਹਿਬ ਦਾ, ਰਾਮਪੁਰਾ ਫੂਲ ਤੋਂ ਨੇ, ਮਸਤਾਨੇ ਥੀਏਟਰ ਗਰੁੱਪ, ਇਹਨਾਂ ਦਾ ਬਹੁਤ ਸੋਹਣਾ ਉਪਰਾਲਾ। ਬੜੇ 400 ਦੇ ਲਗਭਗ ਪਿੰਡਾਂ 'ਚ ਜਾ ਆਏ ਨੇ, ਇਹਨਾਂ ਨੇ ਪੂਰਾ ਪੰਜਾਬ ਕਵਰ ਕਰਨਾ ਹੈ। ਇਹਨਾਂ ਦੀ ਕੋਈ ਫੀਸ ਵੀ ਨਹੀਂ ਹੈ। ਇਹ ਵੀ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਬਹੁਤ ਵੱਡਾ ਇਹਨਾਂ ਨੇ ਆਪਦਾ ਜੋ ਕਰਨ ਦਿੱਤਾ, ਬੜਾ ਸੋਚ ਸਮਝ ਕੇ ਕਰਨਾ ਪੈਂਦਾ। ਕਈ ਇਹਨਾਂ ਦੀ ਕੋਈ ਫੀਸ ਨਹੀਂ ਹੈ। ਇਹ ਚੀਜ਼ ਨੂੰ ਆਪਦਾ ਧਿਆਨ 'ਚ ਆਪਾਂ ਸਾਰੇ ਜਾਣੇ ਰੱਖੀਏ। ਸਾਰੀਆਂ ਪੰਚਾਇਤਾਂ, ਜਿਹੜੇ ਵੱਡੇ ਸਕੂਲ ਨੇ, ਅਸੀਂ ਅੱਜ ਆਪਦੇ ਸਕੂਲ ਦਾ ਫੰਕਸ਼ਨ ਸੀ, ਸਾਡਾ ਛੋਟਾ ਜਿਹਾ ਸਕੂਲ ਹੈ, ਸਕੂਲ ਦਾ ਫੰਕਸ਼ਨ ਸੀ, ਬੱਚਿਆਂ ਦਾ ਸੀ, ਯੂਥ ਦਾ ਸੀ, ਸਿਆਣੇ ਬੰਦਿਆਂ ਦਾ ਸੀ। ਸਭ ਨੇ ਬਹੁਤ ਇਹ ਚੀਜ਼ ਨੂੰ ਦੇਖਿਆ, ਆਪਦੇ ਦਿਲਾਂ 'ਚ ਵਸਾਇਆ ਤੇ ਸਾਰਿਆਂ ਨੂੰ ਇਹੀ ਕਵਾਂਗੇ ਵੀ ਆਪਦੇ ਆਪਦੇ ਪਿੰਡ program ਕਰਵਾਓ। ਮਸਤਾਨੇ ਥੀਏਟਰ ਗਰੁੱਪ ਇੱਕ ਫੇਸਬੁੱਕ ਤੇ ਪੇਜ ਆ, ਉਸ ਨੂੰ ਫੋਲੋ ਕਰੋ, ਮੈਸੇਜ ਕਰੋ, ਵੀਰ ਉਹਨਾਂ ਨਾਲ ਕੰਟੈਕਟ ਕਰੋ। ਬਹੁਤ ਸੋਹਣਾ ਉਪਰਾਲਾ
ਤੁਸੀਂ ਸਟੇਜ ਤੋਂ ਬੋਲਿਆ ਸੀ ਕਿ ਤੁਹਾਡੇ ਪਿੰਡ ਵਿੱਚ ਕੋਈ ਵੀ ਨਸ਼ਾ ਨਹੀਂ ਵੇਚਦਾ ਜਾਂ ਕੋਈ ਨਸ਼ਾ ਨਹੀਂ ਕਰਦਾ।
ਸਾਡੇ। ਹਾਂਜੀ, ਮੇਰਾ ਪਿੰਡ ਫਿੱਡੇ ਖੁਰਦ ਦੇ ਵਿੱਚ ਨਸ਼ਾ ਨਹੀਂ ਵਿਕਦਾ, ਬੜੇ ਪਹਿਲਾਂ ਤੋਂ ਨਹੀਂ ਵਿਕ ਰਿਹਾ।
ਕਰਦੇ ਆ 2 ਦਿਨ।
ਇਹ ਨਹੀਂ ਕਿ ਵੀ ਹੁਣ ਬੰਦ ਹੋ ਗਿਆ, ਪਹਿਲਾਂ ਤੋਂ ਵੀ ਨਸ਼ਾ ਨਹੀਂ ਵਿਕ ਰਿਹਾ ਇੱਥੇ। ਤੇ ਜੋ ਜੋ ਹੈਗੇ ਨੇ ਕੋਈ ਕਰਨ ਵਾਲੇ, ਵੇਖੋ ਚਿੱਟਾ ਨਹੀਂ ਸਾਡੇ ਪਿੰਡ ਹੈ, ਇਸ ਪਿੰਡ 'ਚ ਚਿੱਟਾ ਨਹੀਂ ਹੈਗਾ। ਕੋਈ ਹੋਰ ਜਿਹੜੇ ਸ਼ਰਾਬ ਸ਼ਰੂਬ ਵਾਲੇ ਨੇ, ਉਹਨਾਂ ਨੂੰ ਵੀ ਅਸੀਂ ਜਾ ਜਾ ਬੇਨਤੀਆਂ ਕਰਦੇ ਨੇ। ਚਾਰ ਪੰਜ ਆਪਦੇ ਆਪਦੇ ਵਰਗੇ ਵੀਰ ਭਰਾ ਹੁੰਦੇ ਨੇ ਸਾਰੇ, ਅਸੀਂ ਉਹਨਾਂ ਨੂੰ ਇਹ ਚੀਜ਼ਾਂ ਦੱਸਦੇ ਹਾਂ ਵੀ ਇਹ ਚੀਜ਼ਾਂ ਨੂੰ ਛੱਡੋ। ਉਹਨਾਂ ਕੋਲੇ ਬੈਠਦੇ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਦਾ ਦਿਮਾਗ ਹੋਰ ਪਾਸੇ ਲਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਛੱਡਣਗੇ। ਚਾਰ ਪੰਜ ਜਾਣੇ ਹੈਗੇ ਵੀ ਜਿਨ੍ਹਾਂ ਨੇ ਸ਼ਰਾਬ ਤੱਕ ਵੀ ਛੱਡ ਦਿੱਤੀ ਹੈ। ਵੀ ਹਰ ਇੱਕ ਨੂੰ ਇਹੀ ਕਹਾਂਗੇ ਵੀ ਇਹ ਚੀਜ਼ ਛੱਡੋ, ਖੇਡਾਂ ਵੱਲ ਵਧੋ, ਗਰਾਊਂਡ ਵੱਲ ਵਧੋ। ਆਪਦਾ ਜਿਹੜਾ ਸਮਾਂ ਇਹ ਮਨ ਹੀ ਹੁੰਦਾ ਇੱਧਰ ਨੂੰ ਲਾਉਣਾ, ਉਹ ਮਨ ਨੂੰ ਗਰਾਊਂਡ 'ਚ ਲਾਓ, ਗਰਾਊਂਡ 'ਚ ਆਪਦੀਆਂ ਖੇਡਾਂ ਕਰੋ, ਉੱਥੇ ਬੈਠੋ, ਗੱਲਾਂ ਬਾਤਾਂ ਕਰੋ, ਮਨ ਬਦਲ।
ਤੁਹਾਡੇ ਪਿੰਡ ਵਿੱਚ ਗਰਾਊਂਡ ਅਵੇਲੇਬਲ ਹੈ ਜੀ?
ਹਾਂ, ਸਾਡੇ ਪਿੰਡ ਵਿੱਚ ਗਰਾਊਂਡ ਅਵੇਲੇਬਲ ਹੈ। ਵਾਲੀਬਾਲ ਦਾ ਗਰਾਊਂਡ ਵੀ ਹੈ ਸਾਡੇ, ਕਬੱਡੀ ਦਾ ਵੀ ਹੈ, ਕ੍ਰਿਕਟ ਦਾ ਵੀ ਹੈ। ਸਾਡੇ ਜਿੰਮ ਅਸੀਂ ਹੁਣ ਲੈ ਕੇ ਆ ਰਹੇ ਹਾਂ, ਮੰਗ ਕੀਤੀ ਵੀ ਹੈ MP ਸਾਹਿਬ ਤੋਂ ਵੀ, ਪੰਜਾਬ ਸਰਕਾਰ ਤੋਂ ਵੀ ਸਾਨੂੰ ਜਿੰਮ ਦਿੱਤੀ ਜਾਵੇ। ਸਾਰੇ ਪਿੰਡਾਂ ਨੂੰ ਖੇਡਾਂ ਵਾਲੇ ਪਾਸੇ ਹਰ ਇੱਕ ਪਿੰਡ ਨੂੰ, ਹਰ ਇੱਕ ਨੌਜਵਾਨ ਨੂੰ ਲਾਉਣਾ ਚਾਹੀਦਾ, ਬਾਕੀ ਗੱਲਾਂ ਤੋਂ ਪਾਸੇ ਹਟ ਕੇ।
ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਫਿੱਡੇ ਖੁਰਦ ਦੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਸਾਡੀ ਨੌਜਵਾਨ ਪੰਚਾਇਤ ਦਾ, ਸਾਰੀ ਉਹਨਾਂ ਦਾ ਧੰਨਵਾਦ ਕਰਦਾ। ਜਿਹੜੇ ਸਾਡੇ ਪੰਚਾਇਤ ਦੇ ਸਹਿਯੋਗੀ ਸੱਜਣ, ਸਾਡੇ ਪੁਰਾਣੇ ਜਿਹੜੇ ਪਿੰਡ ਦੇ ਪਤਵੰਤੀਆਂ ਸ਼ਖਸੀਅਤਾਂ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਔਰ ਮਸਤਾਨੇ ਗਰੁੱਪ ਜਿਹੜੇ ਕਿ ਨਸ਼ਿਆਂ ਦੇ ਵਿਰੁੱਧ ਨਾਟਕ ਇਹਨਾਂ ਨੇ ਬਹੁਤ ਵਧੀਆ ਸਾਡੇ ਬੱਚਿਆਂ ਨੇ ਇੱਕ ਨਾਟਕ ਖੇਡ ਕੇ ਜਿਹੜਾ ਸਾਡਾ ਚਿੱਟੇ ਦੀ ਬਿਮਾਰੀ ਸਾਡੇ ਸਮਾਜ ਨੂੰ ਲੱਗੀ ਵੀ ਆ, ਸਾਡੀ ਨੌਜਵਾਨ ਪੀੜ੍ਹੀ ਨੂੰ ਘੁਣ ਵਾਂਗੂ ਖਾ ਰਹੀ ਆ, ਉਹਦੇ ਵਿਰੁੱਧ ਇੱਕ ਸੰਦੇਸ਼ ਦਿੱਤਾ ਹੈ। ਆਪਦੀ ਸ਼ਕਤੀ ਨੂੰ, ਸਵੈ ਇੱਛਾ ਸ਼ਕਤੀ ਨੂੰ ਤਕੜੇ ਕਰਕੇ ਉਹ ਨਸ਼ੇ ਤੋਂ ਬਾਹਰ ਨਿਕਲਣ ਦਾ ਇੱਕ ਉਪਦੇਸ਼ ਦਿੱਤਾ। ਮੈਂ ਸਮਝਦਾ ਕਿ ਸਾਨੂੰ ਚਾਹੀਦਾ ਹੈ ਕਿ ਇੱਕ ਤਾਂ ਮਸਤਾਨੇ ਗਰੁੱਪ ਦੇ ਜਿਹੜੇ ਪੇਜ ਨਾਲ ਜੁੜਨ ਬੱਚੇ, ਤਾਂ ਕਿ ਉਹਦੇ ਤੋਂ ਸੇਧ ਲੈਣ ਉਹਨਾਂ ਤੋਂ, ਔਰ ਦੂਸਰੀ ਗੱਲ ਹੈ ਵੀ ਇਹ ਨਸ਼ੇ ਤੋਂ ਜਿਹੜਾ ਬਾਹਰ ਨਿਕਲ ਗਿਆ।
ਕਿਉਂਕਿ ਜੇ ਇੱਕ ਸਿਹਤਮੰਦ ਤੇ ਚੰਗੇ ਸਮਾਜ ਦੀ ਸਿਰਜਣਾ ਕਰਨੀ ਹੈ ਤਾਂ ਸਾਨੂੰ ਸਾਰੇ ਹੀ ਪੰਚਾਇਤਾਂ ਨੂੰ, ਪਿੰਡਾਂ ਦੇ ਵਿੱਚ ਜਿਹੜੇ ਕਲੱਬ ਬਣੇ ਆ, ਸ਼ਹਿਰ ਦੇ ਵਿੱਚ ਜਿਹੜੇ ਕਲੱਬ ਬਣੇ ਆ, ਇਹਨਾਂ ਸੰਸਥਾਵਾਂ ਨੂੰ ਇਹੋ ਜਿਹੇ ਨਾਟਕ ਕਰਵਾਉਣੇ ਚਾਹੀਦੇ ਆ। ਵੱਧ ਤੋਂ ਵੱਧ ਨਾਟਕ ਕਰਵਾਉਣ ਤਾਂ ਕਿ ਕਿਉਂਕਿ ਇਹੋ ਜਿਹੇ ਨਾਟਕ ਵੇਖ ਕੇ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ। ਕਈ ਗੱਲਾਂ ਸਾਡੇ ਦਿਮਾਗ 'ਚ ਨਹੀਂ ਹੁੰਦੀਆਂ ਔਰ ਜਦੋਂ ਅਸੀਂ ਇਹੋ ਜਿਹੇ ਨਾਟਕ ਵੇਖਦੇ ਹਾਂ ਤਾਂ ਸਾਨੂੰ ਉਹ ਦਿਮਾਗ 'ਚ ਸਾਡੇ 'ਚ ਉਹ ਗੱਲਾਂ ਪਕੜ ਲੈਂਦਾ ਦਿਮਾਗ, ਔਰ ਅਸੀਂ ਆਪਦੇ ਬੱਚਿਆਂ ਨੂੰ ਉਸ ਗੱਲ ਤੋਂ ਜਿਹੜਾ ਬਚਾਉਣ ਦਾ ਉਪਰਾਲਾ ਕਰਦੇ ਹਾਂ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਮੈਂ ਇਹੀ ਮੇਰੀ ਅਰਦਾਸ ਹੈ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਸੁਮੱਤ ਬਖਸ਼ੇ ਸਾਰਿਆਂ ਨੂੰ ਔਰ ਇਹ ਨਸ਼ੇ ਦੀ ਲਾਮਤ ਤੋਂ ਜਿਹੜੇ ਸਾਡੇ ਨੌਜਵਾਨ ਬਚਣ ਤੇ ਚੰਗੇ ਤੇ ਸਿਹਤਮੰਦ ਸਮਾਜ ਦੀ ਸਿਰਜਣਾ ਹੋਵੇ, ਸਾਡਾ ਪੰਜਾਬ ਹੈ ਜਿਹੜਾ ਤਰੱਕੀ ਕਰੇ।
Waheguru ji ਕੀ ਫਤਿਹ। ਮੇਰੇ ਨਗਰ ਦੇ ਸਾਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਮੇਰੇ ਵੀਰ ਇੱਥੇ ਬੈਠੇ ਨੇ, ਮੈਂ ਸਭ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦਾ। ਮਸਤਾਨੇ ਗਰੁੱਪ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਢਿੱਲੋਂ ਬਾਈ ਨਾਲ ਸਾਡੀ ਗੱਲ ਹੋਈ ਸੀ, ਅਸੀਂ ਇਹਨਾਂ ਨੂੰ ਕੁਝ ਕੁ ਦਿਨ ਪਹਿਲਾਂ DPS school Faridkot ਦੇਖਿਆ ਸੀਗਾ। ਪੁਲਿਸ ਪ੍ਰਸ਼ਾਸਨ ਨੇ ਆਪਣੇ SSP ਸਾਹਿਬ ਨੇ ਉੱਥੇ ਇਹਨਾਂ ਨੂੰ ਬੁਲਾਇਆ ਸੀ, ਉੱਥੇ ਇਹਨਾਂ ਦਾ ਪ੍ਰੋਗਰਾਮ ਸੀ, ਸਾਨੂੰ ਉੱਥੇ ਬੁਲਾਇਆ ਸੀ। ਅਸੀਂ ਉੱਥੇ ਦੇਖ ਕੇ ਇਹ ਚੀਜ਼ ਨੂੰ ਆਪਾਂ ਇਕੱਲਾ ਦੇਖ ਕੇ ਨਹੀਂ ਜਾਣਾ, ਉੱਥੇ ਅਸੀਂ ਦੇਖ ਕੇ ਇਹਨਾਂ ਨੂੰ ਸਾਰਿਆਂ ਨੂੰ ਆਹ ਚੀਜ਼ ਸੋਚੀ ਵੀ ਅਸੀਂ ਆਪਦੇ ਪਿੰਡ ਕਿਉਂ ਨਾ ਕਰਵਾਈਏ, ਅਸੀਂ ਆਪਦੇ ਬੱਚਿਆਂ ਨੂੰ ਕਿਉਂ ਨਾ ਜਾਗਰੂਕ ਕਰੀਏ ਨਸ਼ੇ ਤੋਂ। ਦੇਖੋ, ਨਸ਼ਾ ਇੱਕ ਐਸੀ ਚੀਜ਼ ਹੈ ਜੋ ਘਰ ਦੀ ਬਰਬਾਦੀ ਹੀ ਨਹੀਂ, ਸਭ ਕੁਝ ਉਜਾੜ ਕੇ ਰੱਖ ਦਿੰਦਾ ਹੈ। ਜੇ ਨਿੱਕੇ ਨਿੱਕੇ ਬੱਚਿਆਂ ਨੂੰ ਆਪਾਂ ਰੋਕਾਂਗੇ, ਉਹਦੇ ਫਾਦਰ ਰੋਕਣਗੇ, ਉਹਨਾਂ ਦੀਆਂ ਮਦਰ ਰੋਕਣਗੀਆਂ ਤਾਂ ਬੱਚਾ ਰੁਕੂਗਾ। ਕਈ ਵਾਰੀ ਕੁਝ ਐਸਾ ਹੁੰਦਾ ਹੈ ਵੀ ਘਰੋਂ ਸਪੋਰਟ ਮਿਲ ਜਾਂਦੀ ਨਸ਼ੇ ਵਾਲੇ ਬੱਚੇ ਨੂੰ, ਬੱਚਾ ਨਹੀਂ ਨਸ਼ਾ ਕਰਦਾ, ਉਹਨੂੰ ਸਪੋਰਟ ਨਸ਼ਾ ਕਰਾ ਦਿੰਦੀ ਹੈ। ਜਿਵੇਂ ਕਿ ਆਪਾਂ ਲਾ ਲਓ ਵੀ ਆਪਣੇ ਤੇ ਕਿਸੇ ਤੇ ਵੀ ਲਾ ਲਓ ਵੀ ਆਪਣੇ ਪਿੰਡ ਦੇ ਕੁਝ ਬੰਦੇ ਜਿਹੜੇ ਨਸ਼ੇ ਵਾਲੇ ਸੀ, ਕੁਛ ਕੁ ਤਾਂ ਹੁਣ ਇਸ ਚੀਜ਼ ਤੋਂ ਬਾਹਰ ਹੋ ਚੁੱਕੇ ਨੇ, ਜਿਹੜੇ ਦੋ ਚਾਰ ਨੇ ਉਹ ਵੀ ਹੁੰਦੇ ਨੇ, ਪਰ ਉਹ ਕਈ ਬੰਦੇ ਕਿਉਂ ਨਹੀਂ ਇਸ ਨਸ਼ਾ ਛੱਡਦੇ? ਕਿਉਂਕਿ ਉਹ ਪਰਿਵਾਰ ਦਾ ਹੱਥ ਬਹੁਤ ਹੁੰਦਾ ਉਸ ਦੇ ਉੱਤੇ। ਕਈ ਵਾਰੀ ਮੁੰਡੇ ਦਾ ਜਾਂ ਬੱਚੇ ਦਾ ਡੈਡੀ ਉਹ ਚੀਜ਼ ਨੂੰ ਨਸ਼ੇ ਤੇ ਰੋਕਦਾ, ਪਰ ਉਹਦੀ ਮੰਮੀ ਉਹਨੂੰ ਲੁੱਕ ਕੇ ਪੈਸੇ ਦੇ ਦਿੰਦੀ ਆ, ਪਰ ਉਹ ਫਿਰ ਜਾ ਕੇ ਨਸ਼ਾ ਕਰ ਆਉਂਦਾ ਹੈ। ਕੋਈ ਕਈ ਵਾਰੀ ਕੁਛ ਬੱਚਿਆਂ ਦੇ ਜਿਹੜੇ ਫਾਦਰ ਨੇ ਉਹ ਕੋਲੇ ਬੈਠ ਬੈਠ ਸ਼ਰਾਬ ਪੀਂਦੇ ਨੇ ਤੇ ਬੱਚਿਆਂ ਨੂੰ ਉਹ ਤੋਂ ਸੇਧ ਨਹੀਂ ਮਿਲਦੀ। ਉਹਨਾਂ ਨੂੰ ਐਂ ਹੁੰਦਾ ਯਾਰ ਮੇਰਾ ਡੈਡੀ ਪੀਂਦਾ, ਮੈਂ ਪੀ ਲੂੰ ਫਿਰ ਕੀ ਹੋ ਜੂ, ਪਰ ਉਹ ਪੀਊ ਕੁਝ ਸਮੇਂ ਵਾਸਤੇ, ਉੱਤੋਂ ਤੋਂ ਬੜਾ ਸੋਹਣਾ ਰਹਿੰਦਾ ਬੱਚਾ, ਪਰ ਅੰਦਰੋਂ ਸਾਰਾ ਖਾਧਾ ਜਾਂਦਾ ਹੈ। ਪਰ ਆਪਾਂ ਵਿਸ਼ਵਾਸ ਦਵਾਈਏ ਸਾਰੇ ਜਾਂ ਜਿੰਨੇ ਇੱਥੇ ਬੈਠੇ ਨੇ ਸਭ ਵਿਸ਼ਵਾਸ ਦਵਾਈਏ ਕਿ ਆਪਣਾ ਪਿੰਡ ਆਪਾਂ ਨਸ਼ਾ ਮੁਕਤ ਕਰੀਏ। ਨਵੀਂ ਪਨੀਰੀ ਸਾਡੀ ਬਹੁਤ ਚੰਗੀ ਹੈ, ਬਹੁਤ ਸਤਿਕਾਰਯੋਗ ਹੈ। ਆਪਾਂ ਇੱਥੇ ਆਪਣੇ DO madam ਪਹੁੰਚ ਕੇ ਗਏ ਨੇ, ਆਪਾਂ ਸਾਰੀਆਂ ਮਾਤਾਵਾਂ ਮੇਰੀਆਂ ਆਪਾਂ ਭਰੋਸਾ ਦਵਾਈਏ ਕਿ ਆਪਾਂ ਆਪਣੇ ਸਕੂਲ 'ਚ ਵੱਧ ਤੋਂ ਵੱਧ ਬੱਚੇ ਭੇਜਿਆ ਕਰੀਏ, ਕੋਈ ਬੱਚਾ ਆਪਾਂ ਘਰੇ ਨਾ ਰੱਖੀਏ ਕਿਸੇ ਨੂੰ। ਜਦੋਂ ਬੱਚਾ ਘਰੇ ਰਹਿੰਦਾ ਤਾਂ ਉਹ ਸ਼ੈਤਾਨੀ ਘਰੇ ਰਹਿ ਕੇ ਹੀ ਕਰਦਾ, ਸਕੂਲ ਦੇ ਵਿੱਚ ਉਹ ਆਪਦਾ ਪੜੂਗਾ, ਲਿਖੂਗਾ ਕੁਛ, ਉਹਦਾ ਦਿਮਾਗ ਬਦਲੂਗਾ।
ਆਪਾਂ ਉਹਨਾਂ ਨੂੰ ਇੱਕ ਪੜ੍ਹਾਉਣ ਤੱਕ ਨਾ ਸੀਮਿਤ ਰੱਖੀਏ, ਅੱਗੇ ਅਫਸਰ ਤੱਕ ਬਣਾਉਣ ਤੱਕ ਸੀਮਿਤ ਰੱਖੀਏ। ਆਪਣੇ ਪਿੰਡ ਦਾ ਨਾਮ ਕਿਤੇ ਨਾ ਕਿਤੇ ਇਸ ਚੀਜ਼ 'ਚ ਆਵੇ ਵੀ ਫਲਾਨੇ ਪਿੰਡ ਦੇ 10 ਅਫਸਰ ਬਣ ਗਏ, 15 ਬਣ ਗਏ, ਕੁਛ ਤਾਂ ਬਣਨਗੇ, ਕੋਈ ਜ਼ੋਰ ਲੱਗੂਗਾ। ਸਰਕਾਰਾਂ ਸਭ ਕੋਈ ਨਾ ਕੋਈ ਸਰਕਾਰ ਮਾੜੀ ਹੁੰਦੀ ਨਾ ਕੋਈ ਬੰਦਾ, ਪਰ ਆਪਦੇ ਆਪ ਬੰਦਾ ਮਾੜਾ ਹੁੰਦਾ, ਕੋਈ ਕਿਸੇ ਨੂੰ ਮਾੜਾ ਨਹੀਂ ਕਰਦਾ। ਤੇ ਆਪਾਂ ਇਹ ਚੀਜ਼ ਤੋਂ ਦੇਖ ਕੇ ਸਭ ਨੂੰ ਇਹਨੂੰ ਆਪਾਂ ਦਿਲ 'ਚ ਵਸਾਈਏ, ਇਹ ਚੀਜ਼ ਨੂੰ ਦਿਮਾਗ 'ਚ ਰੱਖੀਏ, ਅੱਗੇ ਵੀ ਹੋਰਾਂ ਨੂੰ ਜਾਗਰੂਕ ਕਰੀਏ ਇਸ ਵਾਸਤੇ ਵੀ ਅਸੀਂ ਇਹ ਚੀਜ਼ ਦੇਖੀਏ ਆਪਣੇ ਘਰਾਂ ਦੀਆਂ, ਇਹ ਜੋ ਇਹਨਾਂ ਨੇ ਕੀਤਾ ਉਹ ਨਸ਼ੇ ਵਾਲੇ ਘਰਾਂ ਦੀਆਂ ਬਰਬਾਦੀਆਂ ਹੀ ਨੇ। ਉਹ ਉਵੇਂ ਦਿਖਾਉਂਦੇ ਨੇ ਵੀ ਕਿਵੇਂ ਹੁੰਦਾ, ਅੱਗੇ ਅੱਗੇ ਕਿਵੇਂ ਹੁੰਦਾ। ਇਹਨਾਂ ਦਾ ਵੀਰ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਡੇ ਸਤਿਕਾਰਯੋਗ ਪਟਵਾਰੀ ਸਾਹਿਬ ਬੈਠੇ ਨੇ, ਸਾਡੇ ਪਰਿਵਾਰਕ ਹਿੱਸੇ ਨੇ Kultar Singh Brar, ਅਨੂ ਪ੍ਰਤਾਪ ਮੇਰਾ ਵੱਡਾ ਵੀਰ, ਉਹ ਆਏ ਨੇ, ਉਹ ਬੈਠੇ ਨੇ। ਸਾਡੇ ਸਰਪੰਚ ਸਾਹਿਬ ਬੈਠੇ ਨੇ, ਢੀਮਾਂ ਵਾਲੀ ਸਕੂਲ ਤੋਂ ਹੈੱਡਮਾਸਟਰ ਸਾਹਿਬ ਬੈਠੇ ਨੇ, ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ, ਉਹਨਾਂ ਦਾ ਬਹੁਤ ਧੰਨਵਾਦ, ਉਹਨਾਂ ਨੇ ਇਸ ਚੀਜ਼ ਲਈ ਯੋਗਦਾਨ ਦਿੱਤਾ। ਵੀ ਅਸੀਂ ਹਰ ਇੱਕ ਤੇਜਿੰਦਰ ਸਿੰਘ ਬੈਠੇ ਨੇ ਫਿੱਡੇ ਕਲਾਂ ਤੋਂ, ਹੋਰ ਵੀ ਸਭ ਦਾ ਜੇ ਨਾਂ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਮੰਗਦਾ, ਗੁੱਸਾ ਨਾ ਕਰਿਓ। ਆਪਾਂ ਇਹ ਚੀਜ਼ ਨੂੰ ਆਪਦੇ ਦਿਲ 'ਚ ਵਸਾਈਏ, ਨਾਟਕ ਨੂੰ ਆਪਾਂ ਇਹਨੂੰ ਅੱਗੇ ਇਸ ਚੀਜ਼ ਨੂੰ ਸੇਧ ਕਰੀਏ, ਆਪਾਂ ਰੋਕੀਏ। ਹੁਣ ਮੈਂ ਵੀਰ ਦਾ ਇੱਕ ਦਿਨ ਪੇਜ ਵੇਖਿਆ ਫੇਸਬੁੱਕ ਤੇ, ਉਹ ਇੱਕ ਪਿੰਡ ਸੀਗਾ, ਉਹ ਸਾਰਾ ਪਿੰਡ ਨਸ਼ਾ ਮੁਕਤ ਹੈ। ਉਹ ਚੀਜ਼ ਕਿੰਨੀ ਸੋਹਣਾ ਮੈਸੇਜ ਹੋਰ ਪਿੰਡਾਂ ਨੂੰ ਵੀ ਮਿਲੂਗਾ ਉਹ ਚੀਜ਼ ਨੂੰ, ਤੇ ਆਪਾਂ ਵੀ ਇਹ ਚੀਜ਼ ਕਰੀਏ। ਜੇ ਕੋਈ ਕਿਸੇ ਦਾ ਕੋਈ ਪੁੱਤ ਕੋਈ ਸ਼ਰਾਬ ਪੀਂਦਾ, ਕੋਈ ਇਹ ਸ਼ਰਾਬ ਘਰ ਦੀ ਇੱਕ ਬਰਬਾਦੀ ਹੀ ਹੈ। ਸ਼ੁਰੂਆਤੀ ਨਸ਼ਾ ਸ਼ਰਾਬ ਤੋਂ ਹੀ ਹੁੰਦਾ ਹੈ, ਸ਼ੁਰੂਆਤੀ ਨਸ਼ਾ ਬੀਰਾਂ ਤੋਂ ਹੀ ਹੁੰਦਾ ਹੈ। ਉਹ ਕੋਈ ਐ ਨਹੀਂ ਗਾ ਵੀ ਉਹ ਕੋਈ ਰਾਤ ਨੂੰ ਪੀ ਲਿਆ ਤੇ ਸੁਬਾਹ ਤੱਕ ਠੀਕ ਹੋ ਜੂ, ਉਹ ਆਪਦੇ ਸਰੀਰ 'ਚ ਰਹਿੰਦਾ, ਆਪਦਾ ਸਰੀਰ ਖਰਾਬ ਕਰਦਾ ਹੈ। ਉਹ ਜਿਹੜੇ ਪੈਸੇ ਆਪਾਂ ਚਾਰ ਉਹ ਸ਼ਰਾਬ ਦੀ ਬੋਤਲ ਤੇ ਲਾਉਣੇ ਆ, ਆਪਾਂ ਉਹ ਕਿਉਂ ਨਾ ਆਪਦੇ ਬੱਚਿਆਂ ਨੂੰ ਕੁਛ ਖਾਣ ਨੂੰ ਲਿਆ ਕੇ ਦਈਏ, ਫਲ ਫਰੂਟ ਦਈਏ। ਆਪਾਂ ਉਹ ਚੀਜ਼ ਨੂੰ ਨਾਲੇ ਬੱਚੇ ਖੁਸ਼, ਨਾਲੇ ਘਰੇ ਕਲੇਸ਼ ਨਹੀਂ, ਉਹ ਘਰੇ ਨਾਲੇ ਸਾਰੇ ਘਰ ਦੇ ਖੁਸ਼, ਨਾਲੇ ਬੱਚੇ ਖੁਸ਼, ਨਾਲੇ ਬੰਦਾ ਆਪ ਖੁਸ਼। ਆਪਾਂ ਇਹ ਚੀਜ਼ ਨੂੰ ਸਾਰੇ ਦੇਖ ਕੇ ਚੱਲੀਏ ਵੀ ਸ਼ਰਾਬ ਪੀਣੀ ਹੈ ਜੋ ਜਦੋਂ ਚਲੋ ਚਿੱਟਾ ਤਾਂ ਹੱਦੋਂ ਵੱਧ ਮਾੜਾ ਹੈ, ਪਰ ਮਾੜੀ ਸ਼ਰਾਬ ਵੀ ਹੈ, ਮਾੜੀ ਸ਼ਰਾਬ ਵੀ ਹੈ। ਬੰਦੇ ਕੰਮ ਕਾਰ ਕਰਦੇ ਨੇ, ਉਹ ਆ ਕੇ ਬੈਠਦੇ ਨੇ, ਆ ਕੇ ਬੈਠ ਕੇ ਉਹਨੂੰ ਪੀਂਦੇ ਨੇ, ਉਹ ਬੱਚੇ ਵੀ ਉਹਨਾਂ ਤੋਂ ਇਹੀ ਚੀਜ਼ ਸਿੱਖਦੇ ਨੇ ਵੀ ਮੇਰਾ ਡੈਡੀ ਪੀਂਦਾ ਸੀ, ਉਹ ਵੀ ਆਪਦੇ ਪਰਿਵਾਰ ਤੋਂ ਹੀ ਬਹਿ ਕੇ ਸਿੱਖਦੇ ਨੇ ਵੀ ਫਲਾਨਾ ਬੰਦਾ ਪੀਂਦਾ ਸੀ ਤੇ ਵੀ ਹੁਣ ਅਸੀਂ ਪੀ ਲਈ ਫਿਰ ਕੀ ਹੋ ਗਿਆ, ਜਾਂ ਮੇਰੇ ਡੈਡੀ ਨੇ ਪੀ ਲਈ ਫਿਰ ਕੀ ਹੋ ਗਿਆ। ਆਪਾਂ ਸਾਰੇ ਜਾਣੇ ਫਿਰ ਇੱਕ ਵਾਰੀ ਮੈਂ ਤੁਹਾਡਾ ਸਭ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦਾ ਹਾਂ। ਤੇ ਆਪਾਂ ਆਪਣੇ ਸਕੂਲ ਦੇ ਵੀ ਟੀਚਰਾਂ ਦਾ ਬਹੁਤ ਧੰਨਵਾਦ ਕਰੀਏ। ਵੇਖੋ ਆਪਣਾ ਸਟਾਫ ਬੜਾ ਚੰਗਾ ਹੈ ਸਕੂਲ ਦਾ, ਢੀਮਾਂ ਵਾਲੀ ਦਾ ਸਟਾਫ ਬੜਾ ਚੰਗਾ, ਵਾਂਦੇ ਟਾਣੇ ਦਾ ਸਟਾਫ ਬੜਾ ਚੰਗਾ। ਆਪਣੇ ਨਾ ਕਈ ਬੱਚੇ ਸਕੂਲ 'ਚ ਆਉਂਦੇ ਹੀ ਨਹੀਂ ਗੇ, ਆਪਣਾ ਸਕੂਲ ਛੋਟਾ ਹੈ, ਉਹ ਸਕੂਲ ਬੱਚੇ ਜੇ ਆਉਣਗੇ ਤਾਂ ਸਕੂਲ 'ਚ ਆਪਣੀ ਸਹੂਲਤਾਂ ਬਹੁਤ ਨੇ। ਆਪਾਂ ਬੱਚਿਆਂ ਨੂੰ ਘਰੇ ਨਾ ਰੱਖੀਏ, ਆਪਾਂ ਇੱਥੇ ਸਕੂਲ 'ਚ ਜੇ ਕਿਸੇ ਨੂੰ ਕੋਈ ਸਕੂਲ ਦਾ ਕੋਈ ਟੀਚਰ ਤੋਂ ਜਾਂ ਕਿਸੇ ਚੀਜ਼ ਤੋਂ ਆਪਾਂ ਨੂੰ ਲੱਗਦੀ ਤਾਂ ਆਪਾਂ ਉਹਨਾਂ ਨੂੰ ਕਲੀਅਰ ਕਰੀਏ। ਕਈ ਵਾਰੀ ਐਂ ਹੁੰਦਾ ਬੱਚਾ ਘਰੇ ਜਾ ਕੇ ਦੋ ਗੱਲਾਂ ਦੱਸ ਦਿੰਦਾ, ਗੱਲ ਕੋਈ ਹੁੰਦੀ ਨਹੀਂ, ਮੇਰੇ ਜੀ ਮਾਰਤਾ, ਮੇਰੇ ਐਂ ਕਰਤਾ। ਉਹਨਾਂ ਦਾ ਬੱਚਾ ਵੀ ਉਹਨਾਂ ਦਾ ਇੱਕ ਪਰਿਵਾਰ ਦਾ ਮੈਂਬਰ ਬਣ ਜਾਂਦਾ ਹੈ। ਉਹ ਮੈਂਬਰ ਬਣ ਕਰਕੇ ਉਹਨਾਂ ਨੂੰ ਝਿੜਕਣਾ ਪੈਂਦਾ। ਆਪਾਂ ਵੀ ਆਪਦੇ ਬੱਚਿਆਂ ਨੂੰ ਝਿੜਕਦੇ ਹਾਂ ਤੇ ਬੱਚਿਆਂ ਨੂੰ ਨਸ਼ੇ ਪੱਤੇ ਤੋਂ ਰੋਕੀਏ। ਜੇ ਕੋਈ ਆਪਣੇ ਕੋਈ ਕਰਦਾ ਆਪਣੇ ਇਸ ਪਿੰਡ ਤੇ, ਢਿੱਲੋਂ ਸਾਹਿਬ ਬਾਈ ਸਾਡੇ ਇਸ ਪਿੰਡ ਤੇ ਤਾਂ ਇਹ ਵੀ ਸਾਡੇ ਪਿੰਡ ਨਸ਼ਾ ਵਿਕਦਾ ਨਹੀਂਗਾ, ਅੱਜ ਤੱਕ ਨਹੀਂ ਵਿਕਿਆ, ਕੋਈ ਗੋਲੀ ਨਹੀਂ, ਕੋਈ ਅਫੀਮ ਨਹੀਂ। ਇਹ ਚੀਜ਼ ਤੋਂ ਸਾਡਾ ਪਿੰਡ ਬੜਾ ਬੜਾ ਠੰਡਾ, ਕੋਈ ਸਿਆਸਤਬਾਜ਼ੀ ਨਹੀਂ ਇਸ ਪਿੰਡ 'ਚ। ਬੜੇ ਸਾਰੇ ਤਿੰਨੇ ਚਾਰੇ ਪਾਰਟੀਆਂ ਦੇ ਸਾਰੇ ਬੰਦੇ ਬੜੇ ਖੁਸ਼ ਹੋ ਕੇ ਇੱਕ ਦੂਜੇ ਨੂੰ ਮਿਲਦੇ ਨੇ, ਇੱਕ ਦੂਜੇ ਨਾਲ ਵਰਤ ਵਰਤਾਵਾ ਹੈ। ਤੇ ਅਸੀਂ ਇਹ ਚੀਜ਼ਾਂ ਪਾਉਣੀਆਂ ਵੀ ਨਹੀਂ ਗੀਆਂ। ਅਸੀਂ ਕਿਸੇ ਨੂੰ ਕੋਈ, ਮੇਰੀ ਪੰਚਾਇਤ ਬੜੀ ਚੰਗੀ ਆ, ਬੜੇ ਯੰਗ ਹੈ, ਬੜੀ ਅਸੀਂ ਕੋਈ ਵੀ ਗੱਲ ਕਰਨੀ ਸਾਰਿਆਂ ਨੇ, ਕਿਸੇ ਨੇ ਵੀ ਕਰਨੀ ਆਪਦੀ ਆਪਦੀ ਮੈਂਬਰਾਂ ਨਾਲ, ਮੈਂਬਰਾਂ ਨੇ ਵੀ ਆਪਦਾ ਵਧੀਆ ਯੋਗਦਾਨ ਦੇਣਾ ਹੈ, ਸਭ ਕੁਝ ਬੜੇ ਚੰਗੇ। ਜੇ ਸਾਨੂੰ ਨਹੀਂ ਪਤਾ ਲੱਗਦਾ ਤਾਂ ਅਸੀਂ ਆਪਦੇ ਤੋਂ ਵੱਡੇ ਜਿਹੜੇ ਸਾਡੇ ਸਤਿਕਾਰਯੋਗ ਨੇ, ਅਸੀਂ ਉਹਨਾਂ ਕੋਲ ਜਾਂਦੇ ਹਾਂ, ਉਹਨਾਂ ਤੋਂ ਉਸ ਚੀਜ਼ ਦਾ ਪਤਾ ਕਰਕੇ ਅਸੀਂ ਉਹ ਹੱਲ ਕਰਦੇ ਹਾਂ। ਪਰ ਇੱਕ ਬੇਨਤੀ ਹੈ ਵੀ ਆਪਾਂ ਇਹ ਚੀਜ਼ ਨੂੰ ਐ ਨਹੀਂ ਕਿ ਵੀ ਇੱਕ ਕੰਨ ਪਾ ਕੇ ਦੂਜੇ ਕੰਨ ਕੱਢ ਦਈਏ। ਇਹ ਬਹੁਤ ਸੋਹਣਾ ਬਾਈ ਹੁਣਾਂ ਦਾ ਮੈਸੇਜ ਆ, ਬਹੁਤ ਸੋਹਣਾ ਉਪਰਾਲਾ ਇਹਨਾਂ ਦਾ, ਮਸਤਾਨੇ ਥੀਏਟਰ ਗਰੁੱਪ ਰਾਮਪੁਰਾ ਫੂਲ ਤੋਂ ਨੇ, ਬਹੁਤ ਸੋਹਣਾ ਮੈਸੇਜ ਆ। ਆਪਾਂ ਇਹਨਾਂ ਦਾ ਮੈਸੇਜ ਆਪਾਂ ਅੱਗੇ ਤੱਕ ਪਹੁੰਚਾਈਏ। ਦੇਖੋ ਇਹਨਾਂ ਦੀ ਕੋਈ ਫੀਸ ਨਹੀਂ ਗੀ, ਆਪਾਂ ਇਹਨਾਂ ਦੀ ਕੋਈ ਫੀਸ ਨਹੀਂ, ਤੇ ਆਪਾਂ ਅੱਗੇ ਤੱਕ ਮੈਸੇਜ ਪਹੁੰਚਾਵਾਂਗੇ ਤਾਂ ਕੋਈ ਜੇ 100 ਬੰਦਾ ਵੇਖੂ ਤਾਂ ਦੋਵਾਂ ਦੇ ਤਾਂ ਮਨ ਮੇਰ ਉਹ ਪਊਗੀ। ਉਹ ਜਿਹੜੀਆਂ ਚੀਜ਼ਾਂ ਇਹਨਾਂ ਨੇ ਦਿਖਾਈਆਂ, ਘਰ ਦੀ ਬਰਬਾਦੀ, ਆਪਦੀ ਬਰਬਾਦੀ, ਉਹ ਸਭ ਰਿਐਲਿਟੀ ਆ, ਪਤਾ ਹੀ ਆ, ਤੁਸੀਂ ਵੱਡੇ ਬੈਠੇ ਹੋ ਸਾਰੇ ਸਾਡੇ। ਇਹ ਚੀਜ਼ਾਂ ਹੀ ਬੰਦੇ ਨੂੰ ਖਰਾਬ ਕਰ ਦਿੰਦੀਆਂ ਨੇ, ਬੰਦੇ ਦੀ ਬਦਨਾਮੀ ਕਰਾ ਦਿੰਦੀਆਂ ਨੇ। ਤੇ ਆਪਾਂ ਅੱਗੇ ਦੀ ਅੱਗੇ ਇਹਨਾਂ ਨੂੰ ਦੱਸੀਏ, ਆਪਣੇ ਰਿਸ਼ਤੇਦਾਰੀਆਂ 'ਚ ਦੱਸੀਏ, ਆਪਣੇ ਹੋਰ ਕਿਤੇ ਜਿਹੜੇ ਆਪਣੇ ਬੱਚੇ ਜਾਂਦੇ ਨੇ ਉਹ ਅੱਗੇ ਦੱਸਣ ਵੀ ਅਸੀਂ ਆਹ ਚੀਜ਼ ਦੇਖੀ। ਜਦੋਂ ਉਹ ਕੋਈ ਬੱਚਾ ਚਾਰਾਂ ਦਿਨਾਂ ਨੂੰ ਕੁਛ ਕਰਨ ਲੱਗੂਗਾ ਤਾਂ ਉਹ ਇਹ ਚੀਜ਼ ਦੇਖੂਗਾ ਵੀ ਨਹੀਂ, ਮੈਂ ਉਸ ਟਾਈਮ ਉਹ ਚੀਜ਼ ਦੇਖੀ ਸੀ ਤੇ ਉਹ ਟਾਈਮ ਮੇਰੇ ਨਾਲ ਹੋਣਾ ਹੈ। ਤੇ ਆਪਾਂ ਹੁਣ ਇੱਕ ਵਾਰੀ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਣਾ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪਾਂ ਇਕੱਠੇ ਹੋ ਕੇ ਇਹਨੂੰ ਆਪਾਂ ਵਧੀਆ ਸੋਹਣਾ ਉਪਰਾਲਾ ਕਰੀਏ ਤੇ ਜੇ ਕੋਈ ਨਸ਼ਾ ਕਰਦਾ ਤਾਂ ਆਪਾਂ ਉਹਨੂੰ ਨਸ਼ੇ ਤੋਂ ਹਟਾਈਏ, ਨਸ਼ੇ ਤੋਂ ਹਟਾ ਕੇ ਆਪਾਂ ਨੂੰ ਚੰਗੀ ਚੀਜ਼ ਮਿਲੂਗੀ। Waheguru ਜੀ ਕਾ ਖਾਲਸਾ, waheguru ਜੀ ਕੀ
ਮਸਤਾਨੀ ਥੀਏਟਰ ਗਰੁੱਪ ਰਾਮਪੁਰਾ ਫੂਲ, ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਪਟਵਾਰੀ ਬੇਦੀ ਸਾਹਿਬ ਵੀ ਇੱਥੇ ਪਹੁੰਚੇ ਆ, ਮੈਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ। ਬਰਾੜ ਸਾਹਿਬ, Kultar Singh Brar ਜੀ ਬਹੁਤ ਕੀਮਤੀ ਸਮੇਂ 'ਚ ਸਮਾਂ ਕੱਢ ਕੇ, ਅਨੂ ਪ੍ਰਤਾਪ ਜੀ ਬਰਾੜ ਸਾਹਿਬ ਸਰਪੰਚ ਸਾਹਿਬ ਜੀ, ਸਾਡੇ ਸਾਬਕਾ ਸਰਪੰਚ ਤਜਿੰਦਰ ਸਿੰਘ ਜੀ ਫਿੱਡੇ ਕਲਾਂ, ਤਜਿੰਦਰ ਸਿੰਘ ਜੀ ਨੰਬਰਦਾਰ, ਹੋਰ ਬਹੁਤ ਸਾਰੇ ਮਹਾਨ ਸ਼ਖਸੀਅਤਾਂ, ਸਰਪੰਚ ਸ਼ਵਿੰਦਰ ਸਿੰਘ ਜੀ ਭੋਲਾ, ਬਹੁਤ ਸਾਰੇ ਤੁਸੀਂ ਬਹੁਤ ਸਤਿਕਾਰਯੋਗ ਹੋ ਜਿਨ੍ਹਾਂ ਨੇ ਬਹੁਤ ਹੀ ਕੀਮਤੀ ਸਮੇਂ 'ਚ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਹੈ। ਮੈਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਮਸਤਾਨੀ ਥੀਏਟਰ ਗਰੁੱਪ ਸੁਖਦੀਪ ਜੀ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਦੇ ਸਾਰੇ ਗਰੁੱਪ ਦਾ। ਮੈਨੂੰ ਉਮੀਦ ਹੈ ਸਾਰੇ ਨਗਰ ਦੇ ਬੱਚੇ, ਮਾਪੇ, ਬਜ਼ੁਰਗ ਜ਼ਰੂਰ ਹੀ ਇਸ ਤੁਹਾਡੇ ਪ੍ਰੋਗਰਾਮ ਤੋਂ ਸੇਧ ਲੈਣਗੇ। ਬਹੁਤ ਚੰਗਾ ਪ੍ਰੋਗਰਾਮ ਹੈ, ਬਹੁਤ ਚੰਗਾ ਉਪਰਾਲਾ ਹੈ। ਮੈਂ ਤੁਹਾਡਾ ਫਿਰ ਦਿਲ ਦੀਆਂ ਗਹਿਰਾਈਆਂ ਚੋਂ ਸਾਡੀ ਪੰਚਾਇਤ ਵੱਲੋਂ ਧੰਨਵਾਦ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਅਕੇਸ਼ ਕਮਰਜੀਤ ਸਿੰਘ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਲਾਸਟ ਵਿੱਚ ਤੁਹਾਡੇ ਆਈ ਹੋਈ ਸੰਗਤ ਦਾ ਸਾਰਿਆਂ ਦਾ ਧੰਨਵਾਦ ਕਰਨਗੇ ਤੇ ਜੀਓ ਆਖਣਗੇ।
ਸ੍ਰੀ ਮੁਕਤਸਰ ਸਾਹਿਬ ਕਵਰ ਕੀਤਾ, ਫਿਰ ਮਾਨਸਾ ਕੀਤਾ, ਫਿਰ ਬਰਨਾਲਾ ਕੀਤਾ, faridkot ਵੀ ਅਸੀਂ ਕਰ ਚੁੱਕੇ ਹਾਂ ਕਵਰ ਤੇ ਸੰਗਰੂਰ ਕੀਤਾ। ਅਸੀਂ ਪੜਾਅ ਦਰ ਪੜਾਅ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਹੁੰਦੇ ਹੋਏ ਅੱਜ ਤੁਹਾਡੇ ਨਗਰ ਦੇ ਵਿੱਚ ਸਾਨੂੰ ਸਰਪੰਚ ਸਾਹਿਬ ਦੀ ਬਦੌਲਤ ਇੱਥੇ ਸਨਮੁਖ ਹੋਣ ਦਾ ਮੌਕਾ ਮਿਲਿਆ। ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਤੁਹਾਡੇ ਨਗਰ ਦੇ ਵਿੱਚ ਅੱਜ 415ਵਾਂ ਪ੍ਰੋਗਰਾਮ ਕੀਤਾ ਇੱਥੇ, ਤੇ ਅਸੀਂ ਪੂਰੇ ਪੰਜਾਬ ਦੇ ਲਈ ਨਿਕਲੇ ਹੋਏ ਹਾਂ। ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਇਸ ਨਾਟਕ ਦੀ ਕੋਈ ਕਿਸੇ ਤੋਂ ਫੀਸ ਨਹੀਂ ਲੈਂਦੇ, ਬਿਲਕੁਲ ਮੁਫਤ ਕਰਦੇ ਹਾਂ, ਅਸੀਂ ਫ੍ਰੀ ਸੇਵਾ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਨਮ ਲੈ ਕੇ ਜਿੰਨੀ ਕੁ ਪੰਜਾਬ ਪ੍ਰਤੀ ਸਾਡੀ ਸੋਚ ਬਚਦੀ ਹੈ ਜਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ, ਉਸ ਨੂੰ ਅਸੀਂ ਨਿਭਾ ਸਕੀਏ। ਅਸੀਂ ਇਹ ਨਾਟਕ ਨੂੰ ਪੂਰੇ ਪੰਜਾਬ ਦੇ ਹਰੇਕ ਪਿੰਡ, ਸ਼ਹਿਰ, ਕਾਲਜ, ਯੂਨੀਵਰਸਿਟੀ ਵਿੱਚ ਲੈ ਕੇ ਜਾ ਰਹੇ ਹਾਂ ਤੇ ਕਰ ਵੀ ਚੁੱਕੇ ਹਾਂ ਅਸੀਂ। ਤੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਟੀਮ ਦੇ ਵਿੱਚੋਂ ਕੋਈ ਵੀ ਬੰਦੂਕ ਨਾ ਹੋਈ ਤਾਂ ਤਲਵਾਰ ਹੋਵੇਗੀ, ਤਲਵਾਰ ਨਾ ਹੋਈ ਤਾਂ ਲੜਨ ਦੀ ਲਗਨ ਹੋਵੇਗੀ, ਜੇ ਲੜਨ ਦੀ ਲਗਨ ਵੀ ਨਾ ਹੋਈ ਤਾਂ ਲੜਨ ਦੀ ਲੋੜ ਹੋਵੇਗੀ। ਅਸੀਂ ਲੜਾਂਗੇ ਸਾਥੀ। ਸੋ ਸਾਨੂੰ ਇੱਥੇ ਬੁਲਾ ਕੇ ਸਰਪੰਚ ਸਾਹਿਬ, ਸਮੂਹ ਨਗਰ ਨਿਵਾਸੀਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਨਾ ਚਾਹੁੰਦੇ ਹਾਂ। ਕੋਈ ਨਸ਼ਾ ਨਹੀਂ ਕਰਦਾ, ਅਸੀਂ ਫਿਰ ਵੀ ਨਿਕਲੇ ਹੋਏ ਹਾਂ। ਕਈ ਵਾਰੀ ਆਪਾਂ ਸੋਚ ਲੈਂਦੇ ਹਾਂ ਯਾਰ ਆਪਾਂ ਕੀ ਲੈਣਾ ਛੱਡ, ਆਪਾਂ ਸਹੀ ਹੋ ਸਕਦੇ ਹਾਂ। ਆਪਣਾ ਆਲਾ ਦੁਆਲਾ ਸਹੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਰਹਿਣਾ ਤਾਂ ਆਪਾਂ ਆਪਣੇ ਪਿੰਡ 'ਚ ਹੀ ਹੈ, ਆਪਣੇ ਨਗਰ 'ਚ ਹੀ ਹੈ, ਆਪਣੇ ਆਲੇ ਦੁਆਲੇ 'ਚ ਹੀ ਹੈ। ਜਿਵੇਂ ਪਾਤਰ ਸਾਹਿਬ ਕਹਿੰਦੇ ਸੀ, ਕਹਿੰਦੇ ਕੀ ਹੋਇਆ ਜੇ ਲੱਗੀ ਤੇਰੇ ਕਲੇਜੇ ਛੁਰੀ ਨਹੀਂ, ਆਖੇ ਕੀ ਹੋਇਆ ਜੇ ਲੱਗੀ ਤੇਰੇ ਕਲੇਜੇ ਛੁਰੀ ਨਹੀਂ, ਇਹ ਨਾ ਸੋਚੀ ਵੀ ਸ਼ਹਿਰ ਦੀ ਹਾਲਤ ਬੁਰੀ ਨਹੀਂ। ਸੋ ਭਰਾਵੋ, ਆਪਣੇ ਆਪ ਲਈ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਜ਼ਰੂਰ ਖੜੋ, ਕਿਉਂਕਿ ਤੁਸੀਂ ਨਹੀਂ ਖੜੋਗੇ ਤਾਂ ਫਿਰ ਹੋਰ ਕੌਣ ਖੜੂਗਾ? ਸ਼ੁਰੂਆਤ ਸਾਨੂੰ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਕਰਨੀ ਚਾਹੀਦੀ ਹੈ। ਸਾਡਾ ਆਪਣਾ ਆਪ ਵਧੀਆ ਹੋਊਗਾ ਤਾਂ ਸਾਡਾ ਪਰਿਵਾਰ ਵਧੀਆ ਹੋਊਗਾ, ਜੇ ਸਾਡਾ ਪਰਿਵਾਰ ਵਧੀਆ ਹੋ ਗਿਆ ਤਾਂ ਸਾਡਾ ਪਿੰਡ ਵਧੀਆ ਹੋਊਗਾ, ਜੇ ਪਿੰਡ ਸਾਰੇ ਵਧੀਆ ਹੋ ਗਏ ਆਪਣਾ ਜ਼ਿਲ੍ਹਾ ਫਿਰ ਤੋਂ ਵਧੀਆ ਹੋ ਜਾਊਗਾ, ਜੇ ਸਾਰੇ ਜ਼ਿਲ੍ਹੇ ਵਧੀਆ ਹੋ ਗਏ ਤਾਂ ਪੰਜਾਬ ਫਿਰ ਤੋਂ ਵਧੀਆ ਬਣ ਜਾਊਗਾ। ਸੋ ਭਰਾਵੋ, ਬਜ਼ੁਰਗ, ਸੋ ਭਰਾਵੋ ਆਓ ਆਪਣੇ ਲਈ, ਆਪਣੇ ਬੱਚਿਆਂ ਦੇ ਲਈ ਜ਼ਰੂਰ ਖੜੀਏ। ਅੰਤ ਦੇ ਵਿੱਚ ਪਾਠ ਜੀ ਲਿਖਦੇ ਨੇ, ਕਹਿੰਦੇ ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ, ਅਸੀਂ ਲੜਾਂਗੇ ਸਾਥੀ ਗੁਲਾਮ ਸਧਰਾਂ ਦੇ ਲਈ, ਅਸੀਂ ਚੁਣਾਂਗੇ ਸਾਥੀ।